ਲੈ ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਹੌਲੀ ਆਏ ਹੋਏ ਆਂਗੇ ਆਪਾਂ, ਐਤਵਾਰ ਨੂੰ ਮੰਡੀ ਲੱਗਦੀ ਹੈ ਜਿਹੜੀ ਬੱਕਰੀਆਂ ਦੀ, ਠੀਕ ਹੈ। ਇੱਥੇ ਬਾਈ ਪ੍ਰੇਮੀ ਹੋਰੀ, ਨੰਨੂ ਹੋਰੀ, ਕਈ ਬਾਈਆਂ ਦੀ ਬੱਕਰੀਆਂ ਇਕੱਠੀਆਂ ਜੀ ਖੜੀਆਂ ਨੇਗੀਆਂ। ਸੋਚਿਆ ਵੀ ਇਹਨਾਂ ਦੀ ਵੀਡੀਓ ਐ ਬਣਾ ਲਈਏ ਆਪਾਂ। ਜਿਵੇਂ ਜਿਵੇਂ ਬੰਦੇ ਨੂੰ ਨੇੜੇ ਲੱਗਦਾ ਅਗਲਾ ਉਹ ਨਾਲ ਕਈ ਮੋਟਰਸਾਈਕਲ ਤੇ ਵੀ ਲੈ ਆਉਂਦੇ ਨੇ, ਕਈ ਗੱਡੀ ਵੀ ਲੈ ਆਉਂਦੇ ਨੇ। ਠੰਡ ਦਾ ਸਮਾਂ ਗਾ, ਠੀਕ ਹੈ। ਬਾਕੀ ਆਪੋ ਆਪਣਾ ਬਚਾਅ ਵੀ ਜ਼ਰੂਰੀ ਆ। ਗੱਲਬਾਤ ਕਰ ਰਿਹਾ ਨੰਨੂ ਦੇ, ਇੱਥੇ ਡੰਗਰ ਹੈਗੇ ਨੇ ਕਈ। ਕੀ ਹਾਲ ਆ ਨੰਨੂ?
ਵਧੀਆ ਵੀਰੇ।
ਠੀਕ ਹੈ। ਆ ਬੋਕ ਤੇਰਾ ਜਾਂ ਕਿਵੇਂ ਆ?
ਹਾਂ ਜੀ ਹਾਂ। ਇਹ ਵੀਰ ਦਾ ਗਾ।
ਆਪਣਾ ਜੀ।
ਇਹ ਬਾਈ ਦਾ, ਠੀਕ ਹੈ। ਕੀ ਮੰਗਿਆ ਬਾਈ ਇਹਦਾ?
ਇਹ 25,000 ਰੁਪਏ ਮੰਗ ਰਹੇ ਜੀ।
25,000 ਰੁਪਈਆ ਬੋਕ ਦਾ ਮੰਗਿਆ ਗਾ। ਡੰਗਰ ਲੈ ਕੇ ਆਏ ਨੇ, ਤੁਸੀਂ ਵੀ ਲਿਆ ਕੇ ਵੇਚ ਸਕਦੇ ਹੋਗੇ।
ਦੋ ਦੰਦ ਵਾਲੇ ਬੱਚਾ ਜੀ,
ਕਿੰਨੇ ਦੰਦ ਆ?
ਦੋ ਦੰਦ ਆ ਜੀ, 40 ਇੰਚ ਹਾਈਟ ਹੈਗੀ।
ਦੋ ਦੰਦ ਆ ਜੀ। 40
ਪੱਕੀ ਗੱਲ ਆ?
ਹਾਂ, ਪੱਕੀ ਆ।
ਹਾਈਟ ਆ, 40 ਹਾਈਟ ਆ ਜੀ।
ਦੋ ਦੰਦ ਦਿਖਾਈ ਉਧਰ ਨੂੰ।
ਦੋ ਆ ਜੀ।
ਦੋ ਦੰਦ ਬਸ ਛੱਡ ਦੇ। ਦੋ ਦੰਦ, 40 ਇੰਚ ਹਾਈਟ। ਇਹਨੂੰ ਰੰਗ ਕਿਹੜਾ ਬੋਲਦੇ ਹੋ ਬਾਈ ਤੁਸੀਂ?
ਪੂਰਾ ਜੀ, ਨਾਗਰਾ, ਨਾਗਰਾ ਪੂਰਾ,
ਪੂਰਾ
ਨਾਗਰਾ ਆ ਗਿਆ ਜੀ, ਨਾਗਰੇ ਦੇ ਵਿੱਚ।
ਨਾਗਰਾ ਕੋ ਚਲਾ ਜਾ।
ਨਾਗਰਾ ਪੂਰਾ।
ਹਾਂ,
ਇਹ ਝਾੜੂਗਾ ਪੂਰਾ, ਇਹਨੇ ਪੂਰਾ ਹੀ ਹੋ ਜਾਣਾ ਜੀ।
ਕਿਵੇਂ?
ਆ ਝਾੜ ਦੇਣੇ ਨੇ ਵਾਲ ਜੀ।
ਇਹਦਾ ਸਾਂਭ ਚੋਂ ਨਹੀਂ ਆਇਆ ਬਈ ਬੱਕਰਾ ਇਹਦਾ। ਹੁਣ ਬਾਈ ਲਵੇ ਸਾਂਭ ਹੋਈ ਜਾਂਦੀ ਇਹਦੀ। ਇਹਦਾ ਤੂੰ ਦੇਖੀ ਮਹੀਨੇ ਕੁ ਤੱਕ ਗੱਲ ਬਣਦੀ।
ਇਹਦਾ ਭੁੱਖਾ ਮਰਦਾ ਜੀ।
ਠੀਕ ਹੈ।
ਹਾਂ ਜੀ,
ਹੂੰ
ਮੁੱਲ ਕਿੰਨਾ ਦੱਸਿਆ ਜੀ?
25,000 ਰੁਪਇਆ ਹਾਲ ਤਾਂ ਮੁੱਲ ਜੀ।
25,000 ਰੁਪਈਆ। ਹਲੇ 25,000,
ਹਾਂ ਜੀ, ਫੇਰ ਗਾਹਾਂ ਵਧੂ, ਫਿਰ ਹੋਰ ਵਧਾ ਦੇਂਗੇ।
ਫਿਰ ਹੋਰ ਵਧਾ ਲਵਾਂਗੇ।
ਹੂੰ।
ਲੈ ਦੋ ਦੰਦ, 40 ਇੰਚ, 25,000।
ਇਹ ਉਰੋਂ ਹੀ ਲਿੱਤਾ ਸੀਗਾ, ਭੁੱਖਾ ਮਰਦਾ ਸੀਗਾ। ਆਹ ਮੰਡੀ ਤੋਂ ਹੀ ਲਿੱਤਾ ਸੀ ਆਪਾਂ ਇਹ।
ਅੱਛਾ, ਇੱਥੋਂ ਲਿਆ ਸੀ।
ਆਹ ਕੀਲੇ ਦੀ ਬੰਨਿਆ ਹੋਇਆ ਦੀ।
ਉਰੇ ਬੰਨਿਆ ਸੀ, ਭੁੱਖਾ ਮਰਦਾ ਸੀ ਇਹ ਬਹੁਤ।
ਭੁੱਖਾ ਮਰਦਾ ਸੀ, ਹੁਣ ਰਾਜੀ ਹੋ ਗਿਆ ਪਹਿਲਾਂ ਨਾਲੋਂ।
ਹੁਣ ਤਾਂ ਰਾਜੀ ਕਰਤਾ ਇਹ, ਖੜਦਾ ਨਹੀਂ, ਬੁਰਾ ਹਾਲਤ ਜੀ।
ਪਹਿਲਾਂ ਨਾਲੋਂ ਤਾਂ ਰਾਜੀ ਆ ਬਹੁਤ।
ਅੱਛਾ, ਚੱਲ ਇਹਨੂੰ ਬੰਨ।
ਹਾਂ ਜੀ,
ਵੱਡੀ ਬੱਕਰੀ ਦਿਖਾਈ। ਉਹ ਵੱਡੀ ਬੱਕਰੀ ਦਾ ਕਿਆ ਆ?
ਉਹ ਵੱਡੀ ਬੱਕਰੀ ਫੜ ਲਿਆ।
ਲੈ ਇਹ ਬੱਕਰੀ ਦਾ ਕਿਆ ਮੰਗਿਆ ਬਈ?
ਇਹ 40,000 ਰੁਪਏ ਮੰਗਦਾ ਜੀ, 40,000 ਰੁਪਏ ਜੀ।
ਕਿੰਨਾ? ਕਿੰਨੇ ਦੰਦ ਹੈਗੀ ਇਹ?
ਪੂਰੇ ਦੰਦ ਕਰ ਗਈ ਜੀ।
ਅੱਛਾ, ਗੱਬਣ
ਗੱਭਣ ਹੈਗੀ ਆ ਇਹ 3.5 ਮਹੀਨੇ ਦੀ, 3.5 ਮਹੀਨੇ ਦੀ।
3.5 ਮਹੀਨੇ ਦੀ।
ਹਾਂ ਜੀ, ਤਿੰਨ ਤੋਂ ਉੱਪਰ।
ਵਪਾਰ ਦੀ ਬੱਕਰੀ ਜਾਂ ਘਰ ਦੀ ਹੈ ਕਿਵੇਂ?
ਇਹ ਵਪਾਰ ਦੀ ਹੋਈ ਹੈ ਜੀ।
ਵਪਾਰ ਦੀ ਹੈ, ਠੀਕ ਹੈ।
ਹਾਂ ਜੀ,
ਐਡੇ ਐਡੇ ਬੱਕਰੇ ਮਿਲ ਜਾਂਦੇ ਨੇ ਵਪਾਰ ਦੀਆਂ?
ਹਾਂ ਮਿਲ ਜਾਂਦੇ ਨੇ, ਲੈ ਲੈ।
ਚੰਗੀ ਬੱਕਰੀ ਹੈ ਜੀ।
ਚੰਗੀ ਬੱਕਰੀ ਹੈ ਜੀ।
ਅੱਛਾ,
ਹਾਂ ਜੀ,
ਹਾਂ
ਚੰਗੇ ਖੂਨ ਦੀ ਕਹਿ ਸਕਦੇ ਹੋ।
ਵਧੀਆ ਬੱਕਰੀ ਆ ਜੀ,
ਹਾਂ ਹਾਂ।
ਠੀਕ ਹੈ, ਵਧੀਆ ਬੱਚੇ ਪੈਦਾ ਕਰੂਗੀ।
ਐਨ ਪੂਰੇ ਵਧੀਆ ਜੀ।
ਸਹੀ ਗੱਲ।
ਹਾਂ ਜੀ, ਹਾਂ ਜੀ, ਬੜੀ ਬੱਕਰੀ।
ਇਹਦਾ 40,000 ਹੈ। ਇਦੋਂ ਸਸਤੀਆਂ ਬੱਕਰੀਆਂ ਕਿਹੜੀਆਂ ਨੇ ਫਿਰ?
ਸਸਤੀ ਵੀ ਹੈਗੀਆਂ ਨੇ।
ਕਿੰਨੇ ਕਿੰਨੇ ਮੁੱਲ ਵਾਲੀਆਂ?
ਇਹ ਦੇ ਦੇਂਗੇ 20 25 25,000 ਰੁਪਈਆ ਜੀ,
20 ਜਾਂ 20 ਤੇ ਖੜਾ ਲਾ ਜਾਂ 25 ਤੇ।
ਜੋੜੀ ਦੇ ਦੇਂਗੇ। ਚੱਲ ਕੋਈ ਨੀ।
ਚੱਲ 25 ਕਹਿ ਦੇ, 20 ਦੀ ਦੇ ਦਾਂਗੇ।
ਹਾਂ
ਹੈਂ, ਆ ਲੈ ਇਹ ਗੱਬਣਾ ਨੇਗੀਆਂ।
ਹਾਂ, ਗੱਬਣਾ ਗੱਬਣਾ ਜੀ।
ਆ ਲੈ ਕਈ ਸਾਰੇ ਡੰਗਰ ਨੇ ਵੈਸੇ ਬਾਈ ਹੋਰਾਂ ਕੋਲੇ, ਕੋਈ ਕਿਸ ਤਰ੍ਹਾਂ ਦਾ, ਕੋਈ ਕਿਸ ਤਰ੍ਹਾਂ ਦਾ।
ਹਾਂ ਜੀ, ਹਾਂ,
ਇਦੋਂ ਸਸਤੇ ਵੀ ਹੋਣਗੇ ਨਾ, ਮਹਿੰਗੇ ਵੀ ਨੇ, ਸਸਤੇ ਵੀ ਨੇ, ਠੀਕ ਹੈ।
ਸਸਤੇ ਵੀ ਮਹਿੰਗੇ ਵੀ ਨੇ। ਹਾਂ ਜੀ,
ਸਸਤੀ ਕਿੰਨੀ ਕੁ ਹੈਗੀ? ਮਹਿੰਗੀ ਮਹਿੰਗੀ ਦੱਸ ਹੀ ਦਿੱਤੀ।
ਹਾਂ ਜੀ, ਹਾਂ ਜੀ, ਸਸਤੀਆਂ 20 ਵੂਹ ਹੈਗੀਆਂ ਬਸ।
20 ਵਾਲੀ ਨੇ।
ਹਾਂ ਜੀ, ਹਾਂ ਜੀ।
ਚਲੋ ਠੀਕ ਆ ਬਈਆ, ਚੰਗਾ। ਕਿੰਨੇ ਵੇਚਤੀਆਂ ਇਹਨਾਂ ਨੂੰ?
ਆ ਤਾਂ ਜੀ ਇੱਕੇ ਵੇਚੀ ਹੈਗੀ।
ਇੱਕੋ ਹੀ ਵੇਚੀ ਆ?
ਹਾਂ, ਸਸਤੀਆਂ ਬੱਕਰੀਆਂ ਦਿਖਾ ਦਿੰਦਾ ਤੁਹਾਨੂੰ।
ਠੀਕ ਹੈ, ਦਿਖਾਈ।
ਆਹ ਦੇਖ ਲਓ ਜੀ ਬੱਕਰੀ।
ਕਿੰਨੇ ਪੈਸਿਆਂ ਦੀ?
ਵਧੀਆ ਬੱਕਰੀ, 17,000 ਦੀ ਆਪਾਂ ਦੇ ਦਾਂਗੇ।
17,000 ਦੀ ਦੇ ਦੋਗੇ।
ਹਾਂ, ਨਾ ਆਪਣੀ ਗਾਰੰਟੀ ਨਹੀਂ ਹੈਗੀ ਇਹਦੀ, ਗਾਰੰਟੀ ਨਹੀਂ ਹੈਗੀ।
ਗੱਬਣ ਕਹਿ ਕੇ ਕਿ ਫੰਡਰ ਕਹਿ ਕੇ?
ਆਪਾਂ ਹੋਰ ਜਿਹੜੀ ਗੱਭਣ ਹੋਊਗੀ ਉਹਦੀ ਆਪਾਂ ਗਾਰੰਟੀ ਲਵਾਂਗੇ।
ਠੀਕ ਹੈ।
ਠੀਕ ਹੈ ਜੀ। ਤੇ ਆਹ ਦੇਖ ਲਓ, ਮੇਮਣਾ ਇਹਦਾ ਆਪਾਂ ਵੇਚਤਾ।
ਹੂੰ
ਠੀਕ ਹੈ ਜੀ।
ਹੂੰ
ਕੰਨ ਕੁੰਨ ਦੇਖ ਲਓ ਪੱਠ ਦੇ ਕਿੱਡੇ ਕਿੱਡੇ ਨੇਗੇ।
ਅੱਛਾ,
ਇਹ ਆਪਾਂ 12,000 ਦੀ ਇਹ ਦੇ ਦਾਂਗੇ।
ਠੀਕ ਹੈ। ਜੇ ਆਪਾਂ ਕਹਿ ਦਈਏ ਬਰੀਡ ਤਿਆਰ ਕਰਨੀ ਹੋ ਜੂ ਇਹ ਤੋਂ?
ਹਾਂ, ਹੋ ਜੂਗੀ ਜੀ।
ਇਹ ਤੋਂ ਵੀ?
ਘਾਟ ਕੀ ਆ ਬਈ, ਐਂ ਦੱਸ, ਬਸ ਕੱਦ ਕਾਠ ਹੀ ਨਹੀਂ ਹੈਗਾ।
ਹੂੰ, ਠੀਕ ਹੈ।
ਇੱਕ ਐਂ ਵੀ ਜਿਹੜੇ ਬੰਦੇ ਤੋਂ ਆਪਾਂ ਲਈ ਤੀ ਉਹਦੇ ਘਰੇ ਉਹ ਨਹੀਂ ਤੀ, ਸਾਂਭ ਨਹੀਂ ਤੀ ਬੱਕਰੀ ਦੀ।
ਹੂੰ ਹੂੰ
ਹੁਣ ਆਪਾਂ ਸਾਂਭ ਕਰ ਰਹੇ ਹਾਂ, ਮਹੀਨੇ ਨੂੰ ਇਹੀ ਬੱਕਰੀ ਦੇਖ ਲਈ।
ਠੀਕ ਹੈ, ਯਾਨੀ ਕਿ ਹਲੇ ਵਜਨ ਨਹੀਂ ਹੈਗਾ।
ਹਾਂ ਹਾਂ ਹਾਂ, ਨਾ 12 ਦੀ, 12 ਹੀ ਦੇ ਦਾਂਗੇ।
ਇਹ 10,000 ਦੀ ਹੈ। 12 ਦੀ, 12 ਦੀ ਦੇ ਦੋਗੇ।
ਹਾਂ, ਹੋਰ ਬੱਕਰੀਆਂ ਦਿਖਾ ਦਿੰਦਾ ਤੁਹਾਨੂੰ।
ਠੀਕ ਹੈ, ਠੀਕ ਹੈ। ਐਦੂ ਸਸਤੀ ਵੀ ਹੈਗੀ ਕੋਈ?
ਇਦੋਂ ਸਸਤੀ ਨਹੀਂ ਹੈਗੀ ਫਿਰ, ਇਦੋਂ ਸਸਤੀ ਤਾਂ ਮੇਮਣੀ ਨਹੀਂ ਬਾਈ।
ਅੱਛਾ, ਐਦੂ ਸਸਤੇ ਤਾਂ ਮੇਮਣੇ ਨੇ। ਇਹਦੀ ਤਾਂ ਬੋਲੀ ਵੀ ਲੱਗ ਗਈ ਸੀ, ਉਹੀ ਹੈ।
ਹਾਂ, ਇਹਦੀ ਆਪਣੀ ਗਾਰੰਟੀ ਆ ਗੱਭਣ ਦੀ।
ਇਹਦੀ ਗਰੰਟੀ ਆ?
ਹਾਂ, ਇਹ ਆਪਾਂ ਕਹਿ ਕੇ ਗੱਭਣ ਦਵਾਂਗੇ ਬਾਈ।
ਇਹ ਤੇ ਬੋਲੀ ਲੱਗ ਗਈ ਸੀ, ਇਹਦੀ ਗਰੰਟੀ।
ਜੇ ਇਹ ਫੰਡਰ ਨਿਕਲੇ ਨਾਲੇ ਆਪਾਂ ਚਰਾਈ ਦਵਾਂਗੇ, ਨਾਲੇ ਆਪਾਂ ਸਾਰੇ ਪੈਸੇ ਵਾਪਸ ਕਰਾਂਗੇ।
ਇੱਕ ਦੁਬਾਰੇ ਕਹੀਂ।
ਜੇ ਇਹ ਖਾਲੀ ਨਿਕਲੇ ਹੀ, ਨਾਲ ਤਾਂ ਆਪਾਂ ਚਰਾਈ ਦਵਾਂਗੇ ਜੇ ਕਿਸੇ ਨਾਲ ਸੌਦਾ ਹੁੰਦਾਗਾ, ਨਾਲੇ ਆਪਾਂ ਪੈਸੇ ਵਾਪਸ ਕਰਾਂਗੇ।
ਹਾਂ। ਹੂੰ ਹੂੰ ਦੇਣੀ ਕਿੰਨੇ ਦੀ ਹੈ?
ਦਵਾਂਗੇ ਕੋਈ ਨਹੀਂ, ਜਦੋਂ ਸੌਦਾ ਚੱਲ ਪਿਆ।
ਮੁੱਲ ਕੀ ਕਰਿਆ ਫਿਰ?
ਮੁੱਲ ਤਾਂ ਇਹਦਾ 22,000 ਰੁਪਇਆ।
ਬਾਈ ਯਾਰ।
ਹਾਂ,
ਠੀਕ ਹੈ ਬਾਈ, ਲੈ ਚੰਗਾ ਬਾਈ। ਹੈ ਓਕੇ ਆ।
ਠੀਕ ਹੈ ਜੀ, ਓਕੇ।
ਕੀ ਹਾਲ ਹੈ ਚਾਚਾ ਜੀ?
ਠੀਕ ਹੈ, ਵਧੀਆ ਜੀ।
ਕੀ ਨਾਮ ਹੈ ਤੁਹਾਡਾ ਪਹਿਲਾਂ ਇਹ ਦੱਸੋ?
ਮੇਰਾ ਨਾਮ ਹੈ ਅਮਰੀਕ ਖਾਨ,
ਅਮਰੀਕ ਖਾਨ, ਪਿੰਡ ਲੰਗਾ।
ਪਿੰਡ ਲੰਗ,
ਕਿੰਨਾ ਕੁ ਪੈ ਜਾਂਦਾ ਉਰੋਂ?
10 ਕਿਲੋਮੀਟਰ ਹੀ ਆ ਸਾਰਾ।
ਹਰ ਵਾਰ ਆਉਣਾ ਮੰਡੀ ਤੇ?
ਆਈ ਵਾਰ
ਆਈ ਵਾਰ ਮੰਡੀ ਤੇ ਆਉਣਗੇ। ਕਿੰਨੇ ਨਗ ਲਿਆਵਾਂ ਅੱਜ?
ਮੈਂ ਨਗਦ ਤਾਂ 6-7 ਕਿੱਲੇ ਗਏ।
ਅੱਛਾ, ਹੈਗੇ ਵੀ ਮੈਨੂੰ ਲੱਗਦਾ ਠੀਕ ਠੀਕ ਜੇ ਮੁੱਲ ਦੇ ਨੇ ਨਾ।
ਹਾਂ ਹਾਂ ਠੀਕ। ਬੱਕਰੀਆਂ ਨੇ ਗੱਭਣਾ।
ਠੀਕ ਹੈ, ਕੀ ਕੀ ਮੁੱਲ ਦੇ ਨੇ ਦਿਖਾਉਂਗਾ ਮਾੜਾ ਠਾਲ ਕੇ? ਕੀ ਮੁੱਲ ਦੀ ਇਹ?
ਇਹਦਾ ਮੁੱਲ ਮੰਗਦੇ ਆ ਆਪਾਂ, ਇੱਕ ਮਿੰਟ ਮੈਂ ਮਾੜੀ ਖੋਲ ਲਾਂ।
ਹਾਂ, ਖੋਲ ਲਾਣ ਦਿਓ।
ਗੱਭਣ ਬੱਕਰੀ ਆ,
ਆ ਮੇਮਣਾ ਆ, ਇਹ ਕਿਸੇ ਦੀ ਹੈਗਾ?
ਇਹ ਤਾਂ ਕਿਸੇ ਦਾ ਹੀ ਆ ਗਿਆ,
ਬੰਨ ਕਾਹਤੋਂ ਰੱਖਿਆ ਇਹ?
ਬੰਨ ਗਿਆ ਕੋਈ ਵਿਚਾਰਾ, ਉਹ ਬੈਠੇ ਨੇ ਕਹਿੰਦੇ ਚੁਗ ਲੂਗਾ, ਚੁੰਗਲੂ ਕਹਿੰਦੇ ਉਹ ਕਹਿੰਦਾ।
ਚੋਲੂਗਾ ਚੁੰਗਲੂਗਾ। ਠੀਕ ਹੈ, ਕੀ ਮੁੱਲ ਦੀ ਹੈ ਇਹ?
ਲਓ ਜੀ,
ਬੈੱਡ ਤਾਂ ਬੜਾ ਸੋਹਣਾ ਨਾ,
ਇਹਦਾ ਮੰਗਦੇ ਆਪਾਂ 30,000। ਭਾਰੀ ਬੱਕਰੀ ਆ ਪੂਰੀ ਗੱਭਣ।
ਬੱਕਰੀ ਭਾਰੀ ਆ।
ਹਾਂਜੀ,
ਵਜਨ ਕੀ ਮੈਨੂੰ ਲੱਗਦਾ ਹੋਊਗੀ ਨਾ 75-65 ਕਿਲੋ ਦੀ ਹੈ, ਵੱਧ ਆ?
ਨਹੀਂ ਜੀ, ਇਹ ਤਾਂ 90-90 ਨੂੰ ਮੂੰਹ ਮਾਰਦੀ ਆ।
ਲੈ ਗੱਬਣ ਦੀ ਹੈਗੀ ਆ।
ਹਾਂ ਹਾਂ ਜੀ, ਗੱਭਣ ਆ, ਫੰਡਰ ਗੱਭਣ ਹੈ 3 ਮਹੀਨਿਆਂ ਦੀ, 3 3.5 ਮਹੀਨਿਆਂ ਦੀ।
ਕਿੰਨੇ ਟਾਈਮ ਦੀ? ਠੀਕ ਹੈ, 30,000 ਤਾਂ ਹੀ ਮੁੱਲ ਕਰ ਦਵਾਂ।
ਹਾਂ ਜੀ, ਹਾਂ
ਠੀਕ ਹੈ, ਫਿਰ ਜਦੋਂ ਸੂਣ ਤੇ ਆ ਗਈ ਫਿਰ ਤਾਂ ਵਾਹਵਾ ਭਾਰੀ ਹੋ ਜੂਗੀ।
ਹਾਂ, ਬਹੁਤ ਭਾਰੀ ਆ।
ਹੈਂ, 30,000 ਮੁੱਲ ਲੱਗਿਆ ਵੀ ਹੈਗਾ ਕੁਛ ਇਹਦੇ ਪਹਿਲਾਂ?
ਹਾਂਜੀ, ਨਹੀਂ ਹਜੇ ਨਹੀਂ ਉਰੇ ਲੱਗਿਆ ਕੁਛ।
ਅੱਛਾ, ਵਪਾਰ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਅੱਜ ਪਹਿਲੇ ਵਪਾਰ ਕਰਦਾ ਤਾਂ ਹੋ ਗਿਆ 8-9 ਸਾਲ।
8-9 ਸਾਲ।
ਹਾਂ,
ਠੀਕ ਆ, ਕਾਹਦਾ ਕਾਹਦਾ ਰਿਹਾ ਵਪਾਰ ਫਿਰ?
ਵਪਾਰ ਤਾਂ ਫਿਰ ਕੋਈ ਅੜ ਜੇ, ਕਾਟੂ ਪਸ਼ੂ ਆ ਗਿਆ, ਸੂਣ ਵਾਲੀ ਆ ਗਈ, ਕੁਛ ਉਹ ਮਿਲ ਜੇ ਉਹੀ ਲੈ ਲੈਣੇ।
ਨਸਲ ਵਾਲੀ ਆ ਗਈਆਂ, ਬੱਕਰੀ ਭੇਡ ਕੁਛ ਮਰਜੀ
ਹਾਂ, ਵਪਾਰ 'ਚ ਤਾਂ ਕਿਹਾ ਜਾ ਕੋਈ ਜਦੋਂ ਜਾਂਦੇ ਹਾਂ, ਜਿਹੜਾ ਕੁਛ ਮੂਹਰੇ ਕਰਤਾ ਉਹੀ ਲੈ ਲੈਂਦਾ।
ਉਹੀ ਲੈ ਲਈਦਾ।
ਹਾਂ,
ਸਹੀ ਆ, ਬੰਨੋ ਇਹਨੂੰ। ਲੈ ਇਹ ਉਹ ਜਿਹੜੀ ਉਹ ਬੈਠੀ ਆ, ਕਿੰਨੇ ਟਾਈਮ ਦੀ?
ਉਹ ਵੀ ਗੱਭਣ ਆ ਜੀ, ਇਹ ਲਊਗੀ 20 ਕੁ ਦਿਨ ਸਾਰੇ।
ਇਹ ਲਊਗੀ 20 ਕੁ ਦਿਨ ਸਾਰੇ। ਲੈ ਉੱਠੀ ਇਹ, ਚਲ
ਠਾਉਣਾ ਇਹਨੂੰ ਵੀ ਮੈਂ।
ਚੱਲ, ਇਹ ਹੈਗੀ ਆ ਮੱਖੀ ਚੀਨੀ ਹੈ ਨਾ?
ਬਸ ਬਸ। ਮੱਖੀ ਚੀਨੀ।
ਕੀ ਮੁੱਲ ਹੈ ਇਹਦਾ?
ਇਹਦਾ ਮੁੱਲ ਕਰਿਆ ਆਪਾਂ 25,000 ਹਜ਼ਾਰ।
25,000 ਰੁਪਈਆ।
ਹਾਂ, ਇਹ 20 ਕੁ ਦਿਨ ਲਊ ਬਸ।
20 ਕੁ ਦਿਨ ਲਊਗੀ।
ਹਾਂ ਹਾਂ।
ਠੀਕ ਹੈ, ਆਜੋ ਇੱਧਰ ਲਿਆ ਬਈ ਕਿਹੜਾ ਕੈਮਰਾ। ਬਾਕੀ ਇੱਧਰ ਹੋਰ ਘੱਟ ਮੁੱਲ ਵਾਲੀਆਂ ਨੇ ਜਾਂ ਵੱਧ ਵਾਲੀਆਂ ਨੇਗੀਆਂ?
ਆਹ ਪੱਠ ਖੜੀ ਇੱਕ, ਇਹ ਵੀ ਗੱਭਣਾ।
ਇਹ ਕਿੰਨੇ ਪੈਸੇ ਮੰਗਦਾ ਇਹਦੇ?
ਇਹਦਾ ਵੀ 25,000 ਹੀ ਆ ਜੀ।
ਇਹਦਾ ਵੀ 25,000 ਹੈਗਾ।
ਹਾਂ, ਇਹਦਾ ਚੰਗੀ ਆ, ਵਧੀਆ।
ਇਹ ਚੰਗੀ ਆ।
ਹਾਂ
ਠੀਕ ਹੈ, ਉਹ ਸੂਣ ਵਾਲੀ ਆ ਮੈਨੂੰ ਲੱਗਦਾ।
ਹਾਂ, ਉਹ ਵੀ ਸੂਣ ਵਾਲੀ ਆ ਜੀ।
ਇਹ ਤਾਂ ਐਂ ਲੱਗਦਾ ਜਿਵੇਂ ਇੱਕ ਰਵੇ ਦੀਆਂ ਹੁੰਦੀਆਂ ਨੇਗੀਆਂ।
ਹਾਂ, ਇਹ ਵੀ ਮਾੜੀ ਜਿਹੀ ਦੇਸੀਆਂ ਚ ਪੈਂਦੇ ਆ, ਉਹਦੇ ਨਾਲ ਦੀ ਆ।
ਨਾ ਬਾਇਆਂ ਚ ਉਹਦੇ ਵਾਂਗੂ ਹੀ ਆ, ਉਹ ਤੋਂ ਥੋੜੀ ਜਿਹੀ ਘੱਟ ਲੱਗਦੀ ਆ ਵੀ, ਪੇਟੀ ਉਹਦੇ ਨਾਲ ਦੀ ਹੈ ਨਾ।
ਹਾਂ ਹਾਂ, ਉਦੋਂ ਘੱਟ ਆ। ਹਾਂ, ਚੀਜ਼ ਉਹੀ ਆ ਸੇਮ।
ਠੀਕ ਆ, ਕੀ ਮੁੱਲ ਨੇ ਫਿਰ ਇਹਨਾਂ ਦੇ?
ਇਹਦਾ 22,000 ਮੰਗਦੇ, ਇਹਦਾ 25,000 ਮੰਗਿਆ।
ਇੱਕੋ ਜਿਹੀਆਂ ਪੱਠਾਂ ਬੱਕਰੀਆਂ ਆ ਗਈਆਂ ਨਾ।
ਹਾਂ
ਤੇ ਆਹ ਚਿੱਟੇ ਕੰਨਾਂ ਵਾਲੀ
ਹਾਂ, ਇਹਦਾ 25,000 ਮੰਗਿਆ, ਚੰਗੀ ਆ ਪੱਠਾ।
ਦੰਦਾਂ ਦੀ?
ਦੰਦਾਂ ਤਾਂ ਪੂਰੇ ਕਰ ਗਈ ਮੈਨੂੰ ਲੱਗਦਾ।
ਅੱਛਾ, 25,000 ਹੈ।
ਹਾਂ, ਦੂਜੇ ਸੂਏ ਸੂ ਹੁਣ।
ਠੀਕ ਹੈ। ਲੈ ਆਹ ਡੰਗਰ ਆਏ ਨੇ ਬਈ ਇੱਥੇ, ਇਸ ਤਰ੍ਹਾਂ ਦੇ ਪਸ਼ੂ ਆ ਜਾਂਦੇ ਨੇਗੇ। ਖਰੀਦਣੇ ਆ, ਵੇਚਣੇ ਆ, ਤੁਹਾਨੂੰ ਮੰਡੀ ਤੇ ਆਉਣਾ ਪਊਗਾ। ਜੇ ਤੁਸੀਂ ਨਗ ਆਪਣੇ ਵੇਚਣੇ ਚਾਹੁੰਦੇ ਹੋ ਤਾਂ ਵੀ ਆ ਜਾਓ, ਖਰੀਦਣੇ ਆ ਭਾਈ ਤਾਂ ਵੀ ਆ ਜਾਓ।
ਬਸ ਬਸ।
ਹੈਂ, 8 ਦੰਦ ਹੀ ਹੈ ਨਾ?
8 ਦੰਦ ਦੀ ਹੋ ਗਈ।
8 ਦੰਦ ਹੋ ਚੁੱਕੀ ਹੈ।
ਹਾਂ,
ਠੀਕ ਹੈ ਜੀ, ਹੈਂ, ਧੰਨਵਾਦ ਯਾਰ।
ਧੰਨਵਾਦ, ਧੰਨਵਾਦ।